ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਅਨੰਦਪੁਰ ਸਾਹਿਬ ਸਿਵਲ ਹਸਪੀਟਲ ਵਿੱਚ ਆਈ ਹੈ, ਜੋ ਅਸੀਂ ਕੱਲ੍ਹ ਇਸ ਪਵਨ ਸਿੰਘ ਵੀਰ ਦੀ ਵੀਡੀਓ ਪਾਈ ਤੀ। ਫਿਰ ਕੱਲ੍ਹ ਅਸੀਂ ਇਹਨਾਂ ਨੂੰ ਇੱਥੇ ਐਡਮਿਟ ਕਰਾਇਆ। ਡਾਕਟਰਾਂ ਨੇ ਇਹਨਾਂ ਦਾ ਆਪਰੇਸ਼ਨ ਲਿਖਿਆ ਵਾ। ਇਹਨਾਂ ਦੀ ਪਿੱਠ ਉੱਤੇ ਇੱਕ ਬਹੁਤ ਬੜਾ ਜ਼ਖਮ ਹੋ ਗਿਆ ਵਾ। ਉਹ ਆਪਰੇਸ਼ਨ ਸਵੇਰੇ ਹੋਣਾ ਜੀ। ਤਾਂ ਫਿਰ ਅਸੀਂ ਇਹਨਾਂ ਨੂੰ ਕੱਲ੍ਹ ਐਡਮਿਟ ਕਰਾਤਾ ਸੀ। ਹੁਣ ਜੋ ਡਾਕਟਰਾਂ ਨੇ ਦਵਾਈਆਂ ਵਗੈਰਾ ਜਾਂ ਕੋਈ ਸ- ਸਵੇਰ ਨੂੰ ਸਮਾਨ ਚਾਹੀਦਾ ਸੀ, ਉਹ ਅਸੀਂ ਇਹਨਾਂ ਨੂੰ ਰਿਪੋਰਟ ਪੜ੍ਹ ਕੇ ਫਿਰ ਉਹ ਲੈ ਕੇ ਦੇਣਾ, ਤਾਂ ਕਿ ਸਵੇਰੇ ਆਪਰੇਸ਼ਨ ਸ਼ੁਰੂ ਹੋ ਜਾਵੇ। ਮੇਰੇ ਨਾਲ ਨੰਗਲੀ ਤੋਂ ਜਗਮੋਹਨ ਅੰਕਲ ਜੀ, ਇੱਧਰ ਨੰਗਲੀ ਤੋਂ ਜੀ ਚੇਤਨ ਅੰਕਲ ਜੀ ਮੇਰੇ ਨਾਲ, ਹਿਤੇਸ਼ ਨੱਡਾ ਜੀ। ਅ, ਦੋ ਮਿੰਟ ਹੋ ਗਏ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਇਹ ਸਾਡੇ ਪਵਨ ਸਿੰਘ ਜਿਹੜੇ ਪਿੰਡ ਦਸਗਰਾਈ ਤੋਂ ਹੈ, ਪੀੜਿਤ ਹੈ, ਇੱਕ ਬਿਮਾਰੀ ਤੋਂ ਪੀੜਿਤ ਹੈ। ਇਹਨਾਂ ਦੇ ਇੱਕ ਪਿੱਠ ਦੇ ਵਿੱਚ, ਜਿਵੇਂ ਮੈਂ ਪਹਿਲਾਂ ਵੀ ਪੋਸਟ ਪਾਈ ਹੈ ਕਿ ਇਹਨਾਂ ਦੇ ਪਿੱਠ ਦੇ ਵਿੱਚ ਇੱਕ ਕਾਫੀ ਵੱਡਾ ਜ਼ਖਮ ਹੈ। ਤਿੰਨ ਬੇਟੀਆਂ ਦੇ ਬਾਪ ਹੈ, ਸਭ ਤੋਂ ਛੋਟੀ ਬੇਟੀ ਇਹਨਾਂ ਦੇ ਨਾਲ ਇੱਥੇ ਖੜੀ ਹੋਈ ਹੈ, ਫੈਮਿਲੀ ਦੇ ਨਾਲ ਖੜੀ ਹੋਈ, ਇਹਨਾਂ ਦੀ ਪਤਨੀ ਦੇ ਨਾਲ ਖੜੀ ਹੈ। ਸੋ ਇਹਨਾਂ ਦਾ ਕੱਲ੍ਹ ਨੂੰ ਆਪਰੇਸ਼ਨ ਦੱਸਿਆ ਗਿਆ ਹੈ ਤੇ ਕੁਝ ਦਵਾਈਆਂ ਦਾ ਖਰਚਾ ਵੀ ਹੈ। ਸੋ ਇਹਨਾਂ ਨੂੰ ਮਦਦ ਦੀ ਲੋੜ ਹੈ, ਕਿਉਂਕਿ ਆਪਰੇਸ਼ਨ ਤਾਂ ਹੋ ਜਾਊਗਾ, ਬਾਅਦ ਚ ਜਿਹੜਾ ਉਸ ਤੋਂ ਬਾਅਦ ਵੀ ਜਿਹੜੇ ਇਹਨਾਂ ਦੇ ਗੇੜੇ ਹਸਪੀਟਲ ਦੇ ਵੱਜਣਗੇ, ਚੈੱਕਅਪ ਵਾਸਤੇ ਆਉਣਗੇ, ਇਹਨਾਂ ਦਾ ਹੋਰ ਦਵਾਈਆਂ ਦਾ ਖਰਚਾ ਚੱਲੂਗਾ, ਉਹ ਵੀ ਬਹੁਤ ਹੀ ਜ਼ਰੂਰੀ ਹੈ। ਸੋ ਮੈਂ ਬੇਨਤੀ ਕਰਦਾ ਹਾਂ ਤੁਹਾਨੂੰ ਕਿ ਤੁਸੀਂ ਵੱਧ ਚੜ੍ਹ ਕੇ ਆਪਣਾ ਇਸ ਜੋ ਹੈ ਇਹਨਾਂ ਦੀ ਹੈਲਪ ਕਰੋ, ਯੋਗਦਾਨ ਪਾਓ। ਤੇ ਤੁਸੀਂ ਜਿਹੜਾ ਕੰਟੈਕਟ ਨੰਬਰ ਹੈ ਮੈਂ ਸਕਰੀਨ ਦੇ ਉੱਪਰ ਸ਼ੋਅ ਕਰ ਦੂੰਗਾ, ਇਹਨਾਂ ਸੁਖਵਿੰਦਰ ਭਾਈ ਦਾ ਕੰਟੈਕਟ ਨੰਬਰ ਮੈਂ ਸ਼ੋਅ ਕਰ ਦੂੰਗਾ। ਸੋ ਅਗਰ ਤੁਸੀਂ ਕੋਈ ਵੀ ਆਪਣਾ ਕਿਸੇ ਵੀ ਤਰ੍ਹਾਂ ਦੀ ਹੈਲਪ ਕਰਨੀ ਹੈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਓ।
ਤਰਨਜੀਤ ਭਾਜੀ ਦਾ ਫੋਨ।
ਅ, ਤੇ ਆਪਣਾ ਸਾਡੇ ਸਭ ਤੋਂ ਜੋ ਤਰਨਜੀਤ ਭਾਈ ਸਪੇਨ ਤੋਂ ਬੜੇ ਹੀ ਆਪਣਾ ਤਨ ਮਨ ਤੇ ਧਨੋਂ ਆਪਣਾ ਬੜੀ ਫਿਕਰ ਕਰ ਰਹੇ ਪੰਜਾਬ ਦੀ, ਆਪਣੇ ਏਰੀਏ ਦੀ ਖਾਸ ਕਰਕੇ। ਸੋ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਉਹਨਾਂ ਦਾ ਧੰਨਵਾਦ ਤੇ ਇਹ ਕਹਿੰਦਾ ਹੋਇਆ ਮੈਂ ਭਾਜੀ।
ਬਾਕੀ ਸੰਗਤ ਜੀ, ਅਗਰ ਕੋਈ ਇਹਨਾਂ ਦੀ ਹੈਲਪ ਕਰਨਾ ਚਾਹੁੰਦਾ ਹੋਵੇ, ਸਵੇਰੇ ਦਸ ਗਿਆਰਾਂ ਵਜੇ ਇਹਨਾਂ ਦਾ ਆਪਰੇਸ਼ਨ ਹੋਣਾ, ਤਾਂ ਉਹ ਸਾਡੇ ਨਾਲ ਸੰਪਰਕ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।